ਜਿਮਣੀ ਚੋਣ ਆ, ਜਿਮਣੀ ਚੋਣ ਦੇ ਵਿੱਚ ਜੋ ਸਰਕਾਰ ਦਾ ਜ਼ੋਰ ਲੱਗਿਆ ਹੁੰਦਾ, ਇਸ ਜਿੱਤ ਨਾਲ ਕਿਸੇ ਵੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਆ, ਨਾ ਬੀਜੇਪੀ ਦਾ, ਨਾ ਕੋਈ ਕਾਂਗਰਸ ਦਾ, ਨਾ ਅਕਾਲੀ ਦਲ ਦਾ, ਕਿਉਂਕਿ ਇਹ ਇੱਕ ਧੱਕਾ ਇਲੈਕਸ਼ਨ ਹੁੰਦਾ।
ਹੁਣ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ, ਉਹ ਬਿਆਨ ਦੇ ਰਹੇ ਨੇ ਕਿ ਦੇਖੋ, ਲੁਧਿਆਣਾ ਪੱਛਮੀ ਦੇ ਲੋਕਾਂ ਨੇ ਮੋਹਰ ਲਾਤੀ ਹੈ, ਤੁਸੀਂ ਚਾਹੇ ਕੁਝ ਕਹੀ ਜਾਓ, ਇਸ ਇਲੈਕਸ਼ਨ ਦਾ ਕੋਈ ਫਰਕ ਨਹੀਂ। ਪਰ
ਗੱਲਾਂ ਗੱਲਾਂ ਨਾਲ ਮੋਹਰਾਂ ਜਿੰਨੀਆਂ ਮਰਜ਼ੀ ਲੱਗੀ ਜਾਣ, ਗੱਲਾਂ ਰਿਜ਼ਲਟ ਤੇ ਹੁੰਦੀਆਂ। ਤੁਹਾਨੂੰ ਦੱਸਿਆ ਮੈਂ, ਜਿਮਣੀ ਚੋਣ ਸੀ, ਜਿਮਣੀ ਚੋਣ ਦੇ ਵਿੱਚ ਜਿੱਤ ਜਾਣਾ ਕੋਈ ਵੱਡੀ ਏਡੀ ਬਹਾਦਰੀ ਨਹੀਂ ਹੁੰਦੀ। Bharat Bhushan Ashu ਆ ਅੱਜ ਪੰਜਾਬ ਕਾਂਗਰਸ ਦਾ ਹਿੰਦੂ ਸਭ ਤੋਂ ਵੱਡਾ ਚਿਹਰਾ, ਉਹ ਮੁੱਖ ਮੰਤਰੀ ਦਾ ਅੱਜ ਦਾਅਵੇਦਾਰ ਹੈ।
Bharat Bhushan Ashu ਦੇ ਕੋਲ ਕੁਝ ਰਿਕਾਰਡਿੰਗਸ ਹੈਗੀਆਂ ਨੇ ਕਾਂਗਰਸ ਦੇ ਵੱਡੇ ਦਿੱਗਜ ਆਗੂਆਂ ਦੀਆਂ, ਕੁਝ ਵੱਡੇ ਲੋਕਾਂ ਦੀਆਂ, ਜਿਹੜੇ ਕਹਿੰਦੇ ਨੇ ਕਿ Bharat Bhushan Ashu ਨੂੰ ਵੋਟ ਨਹੀਂ ਪਾਉਣੀ, Bharat Bhushan Ashu ਲੁਧਿਆਣਾ ਪੱਛਮੀ ਤੋਂ ਜਿੱਤਣਾ ਨਹੀਂ ਚਾਹੀਦਾ। ਇਸ ਦਾ ਮਤਲਬ ਕਿ Bharat Bhushan Ashu ਜਿਹੜਾ ਆਪਣਿਆਂ ਦੀ ਗੱਦਾਰੀ ਦਾ ਸ਼ਿਕਾਰ ਹੋਇਆ।
ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੋਣਾ ਬਹੁਤ ਜ਼ਰੂਰੀ ਹੈ, ਉਹ ਭਾਵੇਂ
ਕਾਂਗਰਸੀ ਆਗੂ ਇਹ ਗੱਲ ਕਹਿ ਰਿਹਾ ਕਿ ਅਕਾਲੀ ਦਲ ਦੀ ਸਰਕਾਰ ਹੋਣਾ ਜ਼ਰੂਰੀ ਹੈ।
ਕਾਂਗਰਸ ਇੱਕ ਦਿੱਲੀ ਦੀ ਪਾਰਟੀ ਹੈ, ਜਿਹੜੀ ਅਕਾਲੀ ਦਲ ਹੈ ਉਹ ਸਾਡੇ ਪੰਜਾਬ ਦੀ, ਸਾਡੀ ਆਪਦੀ ਇੱਕ ਪਾਰਟੀ ਹੈ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ। Bharat Bhushan Ashu ਕਾਂਗਰਸ ਦੇ ਦਿੱਗਜ ਆਗੂ ਨੂੰ ਇੱਕ ਵਾਰੀ ਫੇਰ ਇੱਕ ਇਸ ਉਪ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਬਾਗੋ ਬਾਗ ਨੇ ਤੇ ਉਹ ਕਹਿ ਰਹੇ ਨੇ ਕਿ ਪਿਛਲੇ ਤਕਰੀਬਨ ਤਿੰਨ ਸਾਲਾਂ ਦੇ ਵਿੱਚ ਜਿਹੜੇ ਪਾਰਟੀ ਨੇ ਕੰਮ ਕੀਤੇ ਸੀ ਲੁਧਿਆਣਾ ਦੇ ਲੋਕਾਂ ਦੇ ਵੱਲੋਂ, ਉਸ ਦੇ ਉੱਪਰ ਮੋਹਰ ਲਗਾ ਦਿੱਤੀ ਗਈ ਆ। ਕੀ ਕਾਂਗਰਸ ਦਾ ਇਸ ਹਾਰ ਦੇ ਨਾਲ ਗ੍ਰਾਫ ਥੱਲੇ ਜਾਏਗਾ? ਕੀ ਕਾਂਗਰਸ ਆਪਸੀ ਫੁੱਟ ਦਾ ਸ਼ਿਕਾਰ ਲਗਾਤਾਰ ਚੋਣਾਂ ਦੇ ਵਿੱਚ ਹੋ ਰਹੀ ਆ? ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਹਲਕਾ ਜਲਾਲਾਬਾਦ ਦੇ ਕਾਂਗਰਸ ਦੇ ਯੂਥ ਪ੍ਰਧਾਨ ਸਹਿਜਪਾਲ ਬਰਾੜ ਸਾਡੇ ਨਾਲ ਮੌਜੂਦ ਰਹਿਣਗੇ। ਗੱਲਬਾਤ ਕਰਦੇ ਹਾਂ ਕਿ ਆਖਰ ਕਾਂਗਰਸ ਦਾ ਪਿੱਛੇ ਰਹਿਣ ਦਾ ਕਾਰਨ ਕੀ ਆ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਵਧੀਆ ਵਧੀਆ।
ਕਾਂਗਰਸ ਆਖਰੀ ਸਾਹਾਂ ਤੇ ਆ ਗਈ?
ਨਹੀਂ, ਆਖਰੀ ਸਾਹਾਂ ਤੇ ਨਹੀਂ, ਜਿਮਣੀ ਚੋਣ ਆ। ਜਿਮਣੀ ਚੋਣ ਦੇ ਵਿੱਚ ਜਿਹੜੀ ਵੀ ਸੱਤਾ ਧਿਰ ਪਾਰਟੀ ਹੁੰਦੀ ਆ, ਲਗਭਗ ਮੈਨੂੰ ਲੱਗਦਾ ਤੁਸੀਂ ਅੱਜ ਤੱਕ ਜਿੰਨੇ ਵੀ ਇਲੈਕਸ਼ਨ ਦੇਖੇ ਹੋਣੇ ਆ, ਆ ਸਿਰਫ ਅਯਾਲੀ ਸਾਹਿਬ ਵਾਲਾ ਇੱਕ ਇਲੈਕਸ਼ਨ ਛੱਡ ਕੇ ਪਿੱਛੋਂ ਜੇ ਕੈਪਟਨ ਸਾਹਿਬ ਤੋਂ ਆਪਾਂ ਲੱਗ ਜਾਈਏ ਤੇ ਮੈਨੂੰ ਨਹੀਂ ਲੱਗਦਾ ਵੀ, ਕਿਉਂਕਿ ਜਿਮਣੀ ਚੋਣ ਦੇ ਵਿੱਚ ਸਰਕਾਰ ਦਾ ਜ਼ੋਰ ਲੱਗਿਆ ਹੁੰਦਾ। ਸਰਕਾਰ ਨੇ ਜਿਵੇਂ ਅਕਾਲੀ ਦਲ ਬਾਦਲ ਨੂੰ ਛੱਡ ਕੇ ਜਿਹੜੀਆਂ ਬਾਕੀ ਨੈਸ਼ਨਲ ਪਾਰਟੀਆਂ ਨੈਸ਼ਨਲ ਪਾਰਟੀਆਂ ਦਿੱਲੀ ਨੂੰ ਜਵਾਬਦੇਹ ਹੁੰਦੀਆਂ, ਉੱਥੇ ਫਿਰ ਕਿਉਂਕਿ ਤੁਸੀਂ ਦੇਖਿਆ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਲੁਧਿਆਣਾ ਸ਼ਹਿਰ ਹੀ ਨਹੀਂ, ਲੁਧਿਆਣੇ ਦਾ ਇੱਕੋ ਇੱਕੋ ਜਿਹੜਾ ਹਲਕਾ ਸੀ, ਹਲਕੇ ਦੇ ਵਿੱਚ ਜਾ ਕੇ ਉਸ ਦਿਨ ਤੋਂ ਬੈਠੇ ਆ। ਦਿੱਲੀ ਦੇ ਇਹਨਾਂ ਦਾ ਸੋਸ਼ਲ ਮੀਡੀਆ ਟੀਮ ਬੈਠੀ ਹੈ। ਇਸ ਜਿੱਤ ਨਾਲ ਕਿਸੇ ਵੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਆ, ਨਾ ਬੀਜੇਪੀ ਦਾ, ਨਾ ਕੋਈ ਕਾਂਗਰਸ ਦਾ, ਨਾ ਅਕਾਲੀ ਦਲ ਦਾ, ਕਿਉਂਕਿ ਇਹ ਇੱਕ ਧੱਕਾ ਇਲੈਕਸ਼ਨ ਹੁੰਦਾ, ਰੋਜ਼ ਦੇਖਦੇ ਰਹੇ ਆਪਾਂ ਸੋਸ਼ਲ ਮੀਡੀਆ ਤੇ।
ਤੁਸੀਂ ਕਿਹਾ ਕਿ ਧੱਕਾ ਇਲੈਕਸ਼ਨ ਹੁੰਦਾ, ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਵਾਂ। ਜਦੋਂ ਮੁੱਖ ਮੰਤਰੀ ਸਾਹਿਬ ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਦਾ ਅਹੁਦਾ ਆਪਣੇ ਹੱਥ ਦੇ ਵਿੱਚ ਲੈਂਦੇ ਨੇ, ਸੀਐਮ ਅਹੁਦੇ ਦੀ ਸਹੁੰ ਚੁੱਕਦੇ ਨੇ, ਉਸ ਤੋਂ ਬਾਅਦ ਸੰਗਰੂਰ ਦੇ ਵਿੱਚ ਬਾ ਇਲੈਕਸ਼ਨ ਹੁੰਦੀ ਹੈ ਜੀ। ਉਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਜਿੱਤ ਜਾਂਦੇ ਨੇ, ਜਦ ਕਿ ਸਰਕਾਰ ਬਣੀ ਨੂੰ ਸਿਰਫ ਤਿੰਨ ਮਹੀਨੇ ਹੋਏ ਸੀ। ਇਹ ਧੱਕਾ ਇਲੈਕਸ਼ਨ ਕਿਵੇਂ, ਜਾਂ ਜਾਂ ਫਿਰ ਉੱਥੇ ਸਰਕਾਰ ਧੱਕਾ ਨਹੀਂ ਸੀ ਕਰ ਸਕਦੀ ਕਿਉਂਕਿ ਸਮਾਂ ਬੜਾ ਘੱਟ ਹੋਇਆ ਸੀ ਸਰਕਾਰ ਬਣੀ ਨੂੰ?
ਉਹ ਉਸ ਟਾਈਮ ਨਾ ਉਸ ਟਾਈਮ ਇਲੈਕਸ਼ਨ ਜਿਹੜਾ ਹੋਇਆ ਸੀ, ਕਿਉਂਕਿ ਸੰਗਰੂਰ ਹਲਕਾ ਇੱਕ ਅਜਿਹਾ ਏਰੀਆ ਹੈ, ਸੰਗਰੂਰ ਹਲਕਾ ਹੀ ਨਹੀਂ, ਇਹ ਲੋਕ ਸਭਾ ਹਲਕਾ ਵੀ ਕਹਿ ਸਕਦੇ ਹਾਂ, ਉਹਦੇ ਆਸ-ਪਾਸ ਵਾਲਾ ਏਰੀਆ, ਇਹ ਆ ਕ੍ਰਾਂਤੀਕਾਰੀ ਏਰੀਆ। ਇਹ ਕ੍ਰਾਂਤੀ ਲਿਆਉਂਦੇ ਆ ਜਿਹੜੇ ਪਾਸੇ ਨੂੰ ਇੱਕ ਪਾਸੇ ਹੋ ਜਾਂਦੇ ਆ। ਤੁਸੀਂ ਇਹ ਵੀ ਦੇਖਿਆ ਹੋਣਾ ਵੀ ਉਹ ਜਿਨ੍ਹਾਂ ਬੰਦਿਆਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ, ਦੂਜੀ ਵਾਰੀ ਉਹ ਜ਼ਮਾਨਤ ਜ਼ਬਤ ਦੇ ਨੇੜੇ ਹੀ ਲੈ ਆਏ ਸੀਗੇ। ਪਰ ਉਹਦੇ ਵਿੱਚ ਪੋਲੀਟੀਕਲ ਕੋਈ ਇੰਨਾ ਵੱਡਾ ਕੋਈ ਉਹਨਾਂ ਦਾ ਰੋਲ ਨਹੀਂ ਸੀਗਾ। ਉਹਨਾਂ ਦਾ ਇੱਕੋ ਹੀ ਸੀਗਾ ਵੀ ਬਾਈ ਜੀ ਜਦੋਂ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਵਾਲੇ ਜਿਹੜੇ ਕੇਸ ਹੋਏ ਆ, ਤੁਸੀਂ ਉਹਨਾਂ ਦੇ ਕਾਰਨ, ਉਹ ਜਿਹੜੇ ਦੋ ਕੇਸਾਂ ਦੇ ਕਾਰਨ ਫਿਰ ਸਾਰੀ ਵੋਟ ਉਹਨਾਂ ਨੇ ਇੱਕੋ ਹੀ ਚੀਜ਼ ਲਾ ਲਈ ਸੀਗੀ ਵੀ ਕਿਸੇ ਪਾਰਟੀ ਨੂੰ ਨਹੀਂ ਪਾਉਣੀ, ਚਾਹੇ ਉਹ ਝਾੜੂ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ।
ਹੂੰ ਹੂੰ
ਉਹਨਾਂ ਨੇ ਫਿਰ ਇੱਕੋ, ਕਿਉਂਕਿ ਇਹ ਜਿਹੜੇ ਬੁੱਢਾ ਜਰਨੈਲ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਇਹਨਾਂ ਨੇ ਝੰਡਾ ਚੱਕਿਆ ਸੀ ਉਹਨਾਂ ਦਾ ਉਦੋਂ, ਫਿਰ ਇਹਨਾਂ ਕੇਸਾਂ ਦੇ ਕਾਰਨ ਬਹੁਤ ਤਕੜੀ ਮਤਲਬ ਉਹਨਾਂ ਨੂੰ ਜਿੱਤ ਦਵਾਈ ਸੀਗੀ ਤੇ ਉਹ ਹਰਾਇਆ ਵੀ ਉਹਨਾਂ ਨੇ।
Bharat Bhushan Ashu ਲਗਾਤਾਰ ਹਮਲਾਵਰ ਨਜ਼ਰ ਆਏ ਨੇ ਆਮ ਆਦਮੀ ਪਾਰਟੀ ਦੇ, ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਉੱਪਰ, ਕਿ ਇਹਨਾਂ ਨੇ ਵਿਕਾਸ ਨਹੀਂ ਕੀਤਾ। ਹੁਣ ਕਿਉਂਕਿ bharat bhushan ashu ਕੋਲ ਤਜਰਬਾ ਵੀ ਚੰਗਾ, ਕਾਂਗਰਸ ਦਾ ਇੱਕ ਵੱਡਾ ਚਿਹਰਾ ਵੀ bharat bhushan ashu ਮੰਨੇ ਜਾਂਦੇ ਨੇ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਕਾਫੀ ਹਮਲਾਵਰ ਸੀਗੇ ਕਿ ਵਿਕਾਸ ਨਹੀਂ ਕਰ ਰਹੇ ਸਾਰੀ ਦੀ ਸਾਰੀ ਕਾਂਗਰਸ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ, ਲਗਾਤਾਰ ਸਵਾਲਾਂ ਦੇ ਕਟਹਿਰੇ ਦੇ ਵਿੱਚ ਦਿੱਲੀ ਵਾਲਿਆਂ ਨੂੰ ਲੈ ਕੇ ਜਾਂ ਹੋਰ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਨੇ। ਪਰ ਜੀ ਹੁਣ ਹੁਣ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ ਉਹ ਬਿਆਨ ਦੇ ਰਹੇ ਨੇ ਕਿ ਦੇਖੋ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਮੋਹਰ ਲਾਤੀ ਆ, ਤੁਸੀਂ ਚਾਹੇ ਕੁਝ ਕਹੀ ਜਾਓ ਇਸ ਇਲੈਕਸ਼ਨ ਦਾ ਕੋਈ ਫਰਕ ਨਹੀਂ, ਪਰ ਇੱਕ ਸੈਮੀਫਾਈਨਲ ਦੇ ਤੌਰ ਤੇ ਵੀ ਦੋ ਹਜ਼ਾਰ ਸਤਾਈ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ ਇਸ ਇਲੈਕਸ਼ਨ ਨੂੰ।
ਮੋਹਰ ਨਾ ਸਾਡੇ ਇੱਕ ਵਾਰੀ ਜਲਾਲਾਬਾਦ ਲਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਲਾਈ ਸੀਗੀ। ਉਹ ਕਹਿੰਦਾ ਸੀਗਾ ਵੀ ਪੱਚੀ ਸਾਲ ਰਾਜ ਹੋਊਗਾ, ਕੁਝ ਨਹੀਂ ਹੋਇਆ। ਇਹ ਗੱਲਾਂ ਗੱਲਾਂ ਨਾਲ ਮੋਹਰਾਂ ਜਿੰਨੀਆਂ ਮਰਜ਼ੀ ਲੱਗੀ ਜਾਣ, ਗੱਲਾਂ ਰਿਜ਼ਲਟ ਤੇ ਹੁੰਦੀਆਂ। ਤੁਹਾਨੂੰ ਦੱਸਿਆ ਮੈਂ ਜਿਮਣੀ ਚੋਣ ਸੀ, ਜਿਮਣੀ ਚੋਣ ਦੇ ਵਿੱਚ ਜਿੱਤ ਜਾਣਾ ਕੋਈ ਵੱਡੀ ਏਡੀ ਬਹਾਦਰੀ ਨਹੀਂ ਹੁੰਦੀ। ਬਹਾਦਰੀ ਉਹ ਸੀ ਜਿਹੜੀ ਇਹਨਾਂ ਨੇ ਦੋ ਹਜ਼ਾਰ ਬਾਈ ਵਾਲਾ ਜਿਹੜਾ ਇਲੈਕਸ਼ਨ ਜਿੱਤਿਆ, ਉਹ ਵਾਕਿਆ ਉਹ ਇੱਕ ਬਹਾਦਰੀ ਸੀਗੀ। ਪਰ ਜਿਹੜੀ ਆਪਾਂ ਗੱਲ ਕਰਦੇ ਨਾ ਤੁਸੀਂ ਚਿਹਰੇ ਵਾਲੀ, bharat bhushan ashu ਕੋਈ ਛੋਟਾ ਮੋਟਾ ਚਿਹਰਾ ਨਹੀਂ ਹੈ।
ਬਿਲਕੁਲ ਕਾਂਗਰਸ ਦਾ ਵੱਡਾ ਚਿਹਰਾ ਹਰਾਇਆ ਨਾ, ਇਹ ਤਾਂ ਗੱਲ ਕਹੀ ਜਾ ਸਕਦੀ ਆ।
ਕਾਂਗਰਸ bharat bhushan ashu ਆ ਜਿਹੜਾ, bharat bhushan ashu ਆ, ਅੱਜ ਪੰਜਾਬ ਕਾਂਗਰਸ ਦਾ ਹਿੰਦੂ ਸਭ ਤੋਂ ਵੱਡਾ ਚਿਹਰਾ।
ਉਹ ਮੁੱਖ ਮੰਤਰੀ ਦਾ ਅੱਜ ਦਾਅਵੇਦਾਰ ਹੈ Bharat Bhushan Ashu, ਕਿਉਂਕਿ ਪਹਿਲਾਂ ਜਾਖੜ ਸਾਹਿਬ ਸੀ, ਪਹਿਲਾਂ ਪਹਿਲਾਂ ਜਾਖੜ ਸਾਹਿਬ ਸੀ,
ਹੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਫੇਸ ਤੌਰ ਤੇ ਪੇਸ਼ ਹੋ ਰਿਹਾ Bharat Bhushan Ashu.
ਪਹਿਲਾਂ ਜਾਖੜ ਸਾਹਿਬ ਸੀਗੇ, ਹਿੰਦੂ ਚਿਹਰਾ ਸੀ।
ਹੂੰ
ਪਰ ਅੱਜ ਦੇ ਵਿੱਚ ਜੇ ਆਪਾਂ ਅੱਜ ਦੇ ਸਮੇਂ 'ਚ ਦੇਖੀਏ ਤਾਂ bharat bhushan ashu ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਕੋਲੇ ਹਿੰਦੂ ਸੀਐਮ ਚਿਹਰਾ ਇਹੀ ਹੈ, ਇਹਨਾਂ ਤੋਂ ਇਲਾਵਾ ਕੋਈ ਹਿੰਦੂ ਚਿਹਰਾ ਅੱਗੇ ਹੈ ਨਹੀਂ। ਪਰ ਜੇ ਆਪਾਂ ਗੱਲ ਕਰਦੇ ਹਾਂ ਵੀ ਅੱਜ ਦੇ ਇਲੈਕਸ਼ਨ ਦੀ, ਅੱਜ ਦੇ ਇਲੈਕਸ਼ਨ 'ਚ ਤਾਂ ਇੱਕੋ ਹੀ ਚੀਜ਼ ਸੀਗੀ ਵੀ ਫਾਈਟ ਕਿੰਨੀ ਦੇ ਸਕਦੇ ਆ।
ਹੂੰ
ਫਾਈਟ ਕੋਈ ਇਹ ਨਹੀਂ ਆ ਵੀ ਮੰਨ ਲਓ ਵੀ ਜੇ ਉੱਥੇ ਅੱਸੀ ਨੱਬੇ ਹਜ਼ਾਰ ਵੋਟ ਪੋਲ ਹੋਈ, ਅੱਸੀ ਬਿਆਸੀ ਹਜ਼ਾਰ ਤੋਂ ਉਹਦੇ ਵਿੱਚੋਂ ਜੀ ਪੰਜਾਹ ਹਜ਼ਾਰ ਵੋਟ ਇੱਕ ਪਾਸੇ ਗਈ ਤੇ bharat bhushan ashu ਨੂੰ ਕੋਈ ਬਾਰਾਂ ਤੇਰਾਂ ਹਜ਼ਾਰ ਵੋਟ ਪੋਲ ਹੋਈ ਆ। ਬਰੋਬਰ ਟਾਕਰਾ ਹਜੇ ਤੱਕ ਦਸ ਮੈਨੂੰ ਲੱਗਦਾ ਰਿਜ਼ਲਟ ਆ ਗਿਆ ਦਸ ਪੋਲਾਂ ਦਾ, ਤੇ ਹਜੇ ਤੱਕ bharat bhushan ashu ਹੀ ਟੱਕਰਾ ਦਿੰਦਾ ਆਉਂਦਾ। ਨਹੀਂ ਤਾਂ ਰਵਨੀਤ ਸਿੰਘ ਬਿੱਟੂ ਦੀ ਇੰਨੀ ਪਕੜ ਸੀ ਉੱਥੇ, ਨਹੀਂ ਤਾਂ ਬੀਜੇਪੀ ਵੀ ਦੂਜੇ ਨੰਬਰ ਤੇ ਆ ਸਕਦੀ ਸੀ, ਪਰ ਨਹੀਂ, ਬੀਜੇਪੀ ਪਿੱਛੇ ਚੱਲ ਰਹੀ ਹੈ।
ਪਰ ਬਾਈ ਜੀ, ਬੀਜੇਪੀ ਦੀ ਤੁਸੀਂ ਨੇ ਗੱਲ ਕੀਤੀ ਆ, ਬੀਜੇਪੀ ਦਾ ਵੀ ਗ੍ਰਾਫ ਇੱਕਦਮ ਵਧਿਆ ਨਾ। ਇੱਕ ਸਮੇਂ ਤਾਂ ਇਹ ਆਇਆ ਸੀ ਇਲੈਕਸ਼ਨ ਰਿਜ਼ਲਟ ਦੇ ਵਿੱਚ ਕਿ bharat bhushan ashu ਤੀਜੇ ਨੰਬਰ ਤੇ ਚਲੇ ਗਏ ਸੀ, ਬੀਜੇਪੀ ਦੇ ਜੀਵਨ ਗੁਪਤਾ ਸਾਹਿਬ ਜਿਹੜੇ ਨੇ ਉਹ ਦੂਜੇ ਨੰਬਰ ਤੇ ਆ ਗਏ ਸੀ।
ਬਿਲਕੁਲ।
ਬੀਜੇਪੀ ਦਾ ਗ੍ਰਾਫ ਵੀ, ਇਸ ਦਾ ਮਤਲਬ ਬਿੱਟੂ ਫੈਕਟਰ ਵੀ ਜਿਹੜਾ ਲੁਧਿਆਣੇ ਦੇ ਵਿੱਚ ਦੇਖਣ ਨੂੰ ਤਾਂ ਮਿਲ ਰਿਹਾ, ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਲਈ ਬੀਜੇਪੀ ਦੇ ਹੌਸਲੇ ਜਿਹੜੇ ਨੇ ਉਹ ਬੁਲੰਦ ਹੋਣਗੇ।
ਨਹੀਂ ਨਹੀਂ, ਬੀਜੇਪੀ ਦਾ ਗ੍ਰਾਫ ਵਧਿਆ ਨਹੀਂ, ਘਟਿਆ ਲੁਧਿਆਣੇ ਦੇ ਵਿੱਚ। ਜਦੋਂ ਬਿੱਟੂ ਸਾਹਿਬ ਨੇ ਇਲੈਕਸ਼ਨ ਲੜਿਆ ਸੀ, ਤੁਸੀਂ ਉਸ ਵੋਟ ਦੀ ਪਰਸੈਂਟੇਜ ਕੱਢ ਲਓ ਤੇ ਅੱਜ ਦੀ ਕੱਢ ਲਓ।
ਹੂੰ
ਬਿੱਟੂ ਬਿੱਟੂ ਨੂੰ ਜਿਹੜੀ ਵੋਟ ਪਈ ਸੀ ਨਾ, ਬਿੱਟੂ ਨੂੰ ਬਹੁਤ ਜ਼ਿਆਦਾ ਵੋਟ ਪਈ ਸੀਗੀ ਉਦੋਂ ਵੜਿੰਗ ਸਾਹਿਬ ਨਾਲ ਜਿਹੜਾ ਹੁਣ ਇਲੈਕਸ਼ਨ ਹੋਇਆ, ਬਰੋਬਰ ਟਾਕਰਾ ਹੋਇਆ ਸੀ।
ਹੂੰ
ਇਹ ਤਾਂ ਵੜਿੰਗ ਸਾਹਿਬ ਨੂੰ ਹੁਣ ਆਪਾਂ ਨੂੰ ਵੀ ਪਤਾ ਵੀ ਇਲੈਕਸ਼ਨ ਹੋਇਆ, ਇਲੈਕਸ਼ਨ ਦੇ ਵਿੱਚ ਸਿਰਫ ਤੇ ਸਿਰਫ ਕੁਝ ਪਿੰਡ ਸੀਗੇ ਜਿਹੜੇ ਵੜਿੰਗ ਸਾਹਿਬ ਨੂੰ ਜਿਤਾ ਗਏ ਸੀ।
ਹੂੰ
ਜੇ ਪਿੰਡਾਂ ਦੀ ਵੋਟ ਨਾ ਹੁੰਦੀ ਤਾਂ ਲੁਧਿਆਣਾ, ਕਿਉਂਕਿ ਐਡਾ ਵੱਡਾ ਸ਼ਹਿਰ ਹੀ ਖੁਦ ਇੰਨਾ ਵੱਡਾ, ਕਿਉਂਕਿ ਥੋੜੇ ਕੁ ਬਾਈ ਬਾਈ ਕੇ ਸਤਾਈ ਪਿੰਡਾਂ ਲਗਭਗ, ਮੈਂ ਇਸ ਤੇ ਸ਼ੋਰ ਨਹੀਂ ਆ, ਬਾਈ ਕੇ ਸਤਾਈ ਪਿੰਡਾਂ, ਉਹਨਾਂ ਪਿੰਡਾਂ ਨੇ ਵੜਿੰਗ ਸਾਹਿਬ ਵਾਲਾ ਇਲੈਕਸ਼ਨ ਜਿਤਾਇਆ ਸੀ। ਸਾਰੀ ਟੋਟਲ ਵੋਟ ਚੋਂ ਪਰਸੈਂਟੇਜ ਵੱਧ ਲਈ ਗਿਆ ਸੀਗਾ ਵੀ ਮਤਲਬ ਜੇ ਸੌ ਪਿੱਛੇ ਬਵੰਜਾ ਵੋਟ ਰਵਨੀਤ ਬਿੱਟੂ ਨੂੰ ਆ ਰਹੀ ਸੀ, ਤੇ ਪਰ ਅੱਜ ਨਹੀਂ ਆਈਆਂ ਬੀਜੇਪੀ ਨੂੰ ਵੋਟਾਂ।
ਬਾਈ ਜੀ, ਮੈਂ ਥੋੜੇ ਦੇਰ ਪਹਿਲਾਂ ਇੱਕ ਨਿੱਜੀ ਚੈਨਲ ਦੇ ਉੱਪਰ ਕੁਝ ਡਿਸਕਸ਼ਨਸ, ਕੁਝ ਡਿਬੇਟਸ ਸੁਣ ਰਿਹਾ ਸੀ, ਤਾਂ ਇੱਕ ਬਹੁਤ ਵੱਡੇ ਪੰਜਾਬ ਦੇ ਨਾਮੀ ਪੱਤਰਕਾਰ ਨੇ, ਉਹਨਾਂ ਦਾ ਕਹਿਣਾ ਸੀ ਕਿ bharat bhushan ashu ਦੇ ਕੋਲ ਕੁਝ ਰਿਕਾਰਡਿੰਗਸ ਹੈਗੀਆਂ ਨੇ ਕਾਂਗਰਸ ਦੇ ਵੱਡੇ ਦਿੱਗਜ ਆਗੂਆਂ ਦੀਆਂ, ਕੁਝ ਵੱਡੇ ਲੋਕਾਂ ਦੀਆਂ, ਜਿਹੜੇ ਕਹਿੰਦੇ ਨੇ ਕਿ bharat bhushan ashu ਨੂੰ ਵੋਟ ਨਹੀਂ ਪਾਉਣੀ, bharat bhushan ashu ਲੁਧਿਆਣਾ ਪੱਛਮੀ ਤੋਂ ਜਿੱਤਣਾ ਨਹੀਂ ਚਾਹੀਦਾ।
ਹੂੰ
ਇਸ ਦਾ ਮਤਲਬ ਕਿ bharat bhushan ashu ਜਿਹੜਾ ਆਪਣਿਆਂ ਦੀ ਗੱਦਾਰੀ ਦਾ ਸ਼ਿਕਾਰ ਹੋਇਆ, ਕਾਂਗਰਸ ਦੇ ਵਿੱਚ ਸਭ ਠੀਕ ਨਹੀਂ ਹੈ, ਆਪਸੀ ਫੁੱਟ ਜਿਹੜੀ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਵੇਲੇ ਸੀ ਉਹ ਹਾਲੇ ਤੱਕ ਠੀਕ ਨਹੀਂ ਹੋਈ।
ਦੇਖੋ, ਜਿਹੜੀ ਗੱਲ ਆ ਗਦਾਰੀ ਦੀ ਜਾਂ ਅਣਬਣ ਦੀ ਜਾਂ ਕੋਈ ਫੁੱਟ ਦੀ, ਫੁੱਟ ਦੀ ਗੱਲ ਤਾਂ ਇਲੈਕਸ਼ਨ ਤੋਂ ਪਹਿਲਾਂ ਹੀ ਇਹ ਕਲੀਅਰ ਹੋ ਗਈ ਸੀ, ਆਪਾਂ ਸਭ ਨੂੰ ਪਤਾ ਸੋਸ਼ਲ ਮੀਡੀਆ ਤੇ ਕਿ ਜਿਹੜੇ ਲੀਡਰਾਂ ਨਾਲ ਆਸ਼ੂ ਦੀ ਸੈਟਿੰਗ ਨਹੀਂ ਸੀ, ਨਹੀਂ ਬਣਦੀ ਸੀ, ਉਹਨਾਂ ਨੂੰ ਲੱਗਦਾ ਸੀ ਵੀ ਇਹ ਮੇਰਾ ਨੁਕਸਾਨ ਕਰ ਸਕਦੇ ਆ, ਜਾਂ ਉਹਨਾਂ ਨੂੰ ਵੈਸੇ ਹੀ ਕੋਈ ਦਿਮਾਗੀ ਜਾਂ ਕਿਸੇ ਤੀਜੇ ਬੰਦਿਆਂ ਨੇ ਦੱਸਿਆ ਸੀ।
ਹੂੰ ਹੂੰ ਹੂੰ
ਹੋ ਸਕਦਾ ਉਹ ਸੱਚ ਸੀ ਜਾਂ ਝੂਠ ਹੈ, ਬਾਅਦ ਦੀ ਗੱਲ ਆ। ਉਹ ਉਹ ਲੋਕਾਂ ਨੇ ਤਾਂ ਇੰਟਰਫੇਅਰ ਹੀ ਨਹੀਂ ਕੀਤਾ ਇਲੈਕਸ਼ਨ ਦੇ ਵਿੱਚ। ਗੱਦਾਰੀ ਤਾਂ ਤਾਂ ਆ ਸਕਦੀ ਹੈ ਜੇ ਉਹ ਬੰਦੇ ਇਲੈਕਸ਼ਨ ਦੇ ਵਿੱਚ ਆਉਂਦੀ ਹੈ, ਜਿਹੜੀ ਦੂਜੀ ਧਿਰ ਆ ਉੱਥੇ ਆ ਕੇ ਨੁਕਸਾਨ ਕਰਦੀ। ਉਹ ਤਾਂ ਆਪਦਾ ਚੰਡੀਗੜ੍ਹ ਆਪਦੇ ਘਰਾਂ 'ਚ ਬੈਠੇ ਆ, ਰੈਲੀਆਂ ਕਰ ਰਹੇ ਆ। ਪਿੱਛੇ ਡੇਰਾ ਬਾਬਾ ਨਾਨਕ 'ਚ ਉਹਨਾਂ ਨੇ ਆਪਦੀ ਰੈਲੀ ਕੀਤੀ, ਬਾਜਵਾ ਸਾਹਿਬ ਵੀ ਉੱਥੇ ਆ, ਸੁਖਜਿੰਦਰ ਰੰਧਾਵਾ ਵੀ ਉੱਥੇ ਆ, ਵੜਿੰਗ ਸਾਹਿਬ ਵੀ ਉੱਥੇ, ਬਹੁਤ ਲੀਡਰ ਆ, ਕੁਲਬੀਰ ਜੀਰਾ ਉੱਥੇ ਆ, ਆਪਣਾ ਕੀ ਆ ਇੱਕ ਸਾਡੇ ਯੂਥ ਕਾਂਗਰਸ 'ਚ ਸੀ ਐਮ ਐਲ ਏ, ਮੈਨੂੰ ਨਾਮ ਨਹੀਂ ਯਾਦ ਆ ਰਿਹਾ। ਸਭ ਉਹ ਲੀਡਰ ਸਭ ਉੱਥੇ ਹੀ ਹੈ। ਇਹਨਾਂ ਨੇ ਤਾਂ ਆਪ ਇਲੈਕਸ਼ਨ ਲੜਿਆ, ਰਾਣਾ ਜੀ ਨੇ, ਮਤਲਬ ਰਾਣਾ ਆਪਣਾ ਗੁਰਜੀਤ ਸਿੰਘ ਜੀ ਨੇ ਅੱਗੇ ਹੋ ਕੇ ਇਲੈਕਸ਼ਨ ਲੜਿਆ, ਜੋ ਜਿੰਨਾ ਕਿ ਇਹਨਾਂ ਦਾ ਸਾਜੋ ਸਮਾਨ ਸੀਗਾ ਉਹ ਇਹਨਾਂ ਨੂੰ ਪੈ ਗਿਆ।
ਜੇਕਰ ਇੱਕ ਨਹੀਂ, ਜੇਕਰ ਕਾਂਗਰਸ ਦੇ ਲੋਕ ਕਿਸੇ ਹੋਰ ਪਾਸੇ ਫਿਰ ਰਹੇ ਨੇ, ਤੁਸੀਂ ਨੇ ਵੱਡੇ ਕਾਫੀ ਨਾਮ ਲਏ ਨੇ, ਦੋ ਹਜ਼ਾਰ ਸਤਾਈ ਫਿਰ ਬਾਈ ਜੀ ਕਿਵੇਂ ਜਿੱਤੋਗੇ? ਕਿਉਂਕਿ ਮੁਕਾਬਲਾ ਤਾਂ ਹੋਰ ਵੀ ਚੌਤਰਫਾ ਹੋਣ ਵਾਲਾ ਹੈ। ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਇੱਕ ਵੱਡਾ ਪਾਰਟੀ ਬਣ ਕੇ ਸਾਹਮਣੇ ਆ ਰਹੀ ਹੈ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ, ਉਹਨਾਂ ਦੇ ਸਮਰਥਕ ਵੀ ਦਾਅਵਾ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਦੀ ਪਾਰਟੀ ਜਿਹੜੀ ਆ ਵੱਡੇ ਤੌਰ ਤੇ ਸਿਆਸੀ ਟੱਕਰ ਦੇਣ ਦੇ ਲਈ ਤਿਆਰ ਆ।
ਮੈਂ ਫਿਰ ਦੱਸਾਂ ਵੀ ਜਿਹੜੀ ਗੱਲ ਹੁੰਦੀ ਨਾ ਪਾਰਟੀ ਦੀ, ਮੈਂ ਵਿਰੋਧ 'ਚ ਤਾਂ ਨਹੀਂ ਆ, ਨਾ ਤਾਂ ਅੰਮ੍ਰਿਤਪਾਲ ਸਿੰਘ ਦੇ, ਨਾ ਕੋਈ ਵਾਰਿਸ ਪੰਜਾਬ ਦੇ, ਨਾ ਕੋਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਦੇਖੋ, ਪਰ ਗੱਲ ਇਹ ਹੁੰਦੀ ਹੈ ਵੀ ਹਜੇ ਤੱਕ, ਕਿਉਂਕਿ ਨਾ ਮੈਂ ਮੇਰਾ ਤਜਰਬਾ ਇਹ ਕਹਿੰਦਾ ਵੀ ਵੀਹ ਕੁ ਸਾਲ ਬਾਅਦ ਨਾ, ਵੀਹ ਪੱਚੀ ਸਾਲ ਬਾਅਦ ਇੱਕ ਅਜਿਹੀ ਕੋਈ ਨਵੀਂ ਪਾਰਟੀ ਆਉਂਦੀ ਹੁੰਦੀ ਹੈ ਜਿਹੜੀ ਫੇਰ ਬਦਲ ਕਰ ਦਿੰਦੀ, ਜਿਵੇਂ ਐਤਕੀ ਝਾੜੂ ਵਾਲੇ ਆ ਗਏ, ਜਿਵੇਂ ਐਤਕੀ ਝਾੜੀ ਝਾੜੂ ਵਾਲੇ ਆ ਗਏ।
ਹੂੰ
ਇਦੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਰਕਾਰ ਬਣਾਈ ਸੀ।
ਹੂੰ
ਪਰ ਰੌਲਾ ਉੱਥੇ ਬਣ ਜਾਂਦਾ ਹੈ ਕਿ ਤੁਹਾਡੀ ਸਰਕਾਰ ਬਣ ਗਈ, ਪਰ ਕੀ ਤੁਸੀਂ ਉਹ ਸਰਕਾਰ ਚਲਾ ਲਓਗੇ? ਮਾਨ ਸਾਹਿਬ ਨੇ ਸਰਕਾਰ ਬਣਾਈ ਸੀ ਆਪਦੀ, ਉਦੋਂ ਬਾਅਦ ਚੋਂ ਸਰਕਾਰ ਨਾਲ ਦੀ ਨਾਲ ਟੁੱਟਣ ਖੁੱਟ ਹੋ ਗਈ, ਚਲਾਈ ਨਹੀਂ, ਚੱਲੀ ਨਹੀਂ ਸਰਕਾਰ।
ਅੰਮ੍ਰਿਤਪਾਲ ਸਿੰਘ ਸਰਕਾਰ ਨਹੀਂ ਚਲਾ ਸਕਣਗੇ?
ਮੈਨੂੰ ਨਹੀਂ ਲੱਗਦਾ ਅੰਮ੍ਰਿਤਪਾਲ ਸਿੰਘ, ਦੇਖੋ ਕਿਉਂਕਿ ਅੰਮ੍ਰਿਤਪਾਲ ਸਿੰਘ ਇਕੱਲੇ, ਦੇਖੋ ਕਿਉਂਕਿ ਸਰਕਾਰ ਚਲਾਉਣੀ ਇੱਕ ਟੀਮ ਦਾ ਕੰਮ ਹੁੰਦਾ ਹੈ।
ਹੂੰ
ਅੰਮ੍ਰਿਤਪਾਲ ਸਿੰਘ ਕੋਲੇ ਤੁਸੀਂ ਮੈਨੂੰ ਇਹ ਦੱਸ ਦਿਓ, ਸਰਕਾਰ ਇੱਕ ਸੌ ਸਤਾਰਾਂ ਹਲਕੇ ਹੈ, ਤੁਸੀਂ ਮੈਨੂੰ ਇੱਕ ਸੌ ਸਤਾਰਾਂ ਛੱਡੋ, ਸਤਾਰਾਂ ਬੰਦੇ ਗਿਣ ਦਿਓ, ਸਤਾਰਾਂ ਇਕੱਲੇ ਸਤਾਰਾਂ ਬੰਦੇ ਗਿਣ ਦਿਓ ਵੀ ਜਿਹੜੇ ਜੀ ਆ ਸਤਾਰਾਂ ਹਲਕੇ ਸਾਂਭ ਲੈਣਗੇ।
ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਣਗੇ ਇੱਕ ਸੌ ਸਤਾਰਾਂ, ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਸ ਤੇ ਭਰੋਸਾ ਕਰ ਸਕਣਗੇ?
ਫੁੱਟ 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 ਬਹੁਤ ਵੱਡੀ ਆ, ਫੁੱਟ ਬਹੁਤ ਵੱਡੀ ਆ, ਬਹੁਤ ਵੱਡੀ ਫੁੱਟ ਆ। ਤੁਸੀਂ ਕਿੱਥੋਂ ਰੋਕ ਲਓਗੇ? ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜ਼ਬਾਨੀ ਆ ਉਹ ਹੋਰ ਹੋਰ ਕਹਿ ਰਹੀ ਹੈ। ਤੁਸੀਂ ਜਿਹੜੇ ਆਪਾਂ ਧਾਰਮਿਕ ਲੈਵਲ ਲੈ ਲਈਏ ਨਾ, ਧਰਮ ਤੇ ਤਾਂ ਅੱਜ ਨਾਨਕਸਰੀਏ ਉਹ ਅੱਡ ਹੈ, ਜਿੰਨੀਆਂ ਇਹ ਸੰਪਰਦਾਵਾਂ ਇਹ ਅੱਡ ਹੈ, ਉਧਰੋਂ ਜਿੰਨੀਆਂ ਬਾਕੀ ਜਥੇਬੰਦੀਆਂ ਜਾਂ ਦਾਲਾ ਜਿੰਨੇ ਉਹ ਸਾਰੇ ਉਹ ਅੱਡ ਹੈ। ਉਦੋਂ ਬਾਅਦ ਚ ਆ ਜਾਓ ਆਪਣੇ ਧੁੰਮਾ ਸਾਹਿਬ, ਉਹਨਾਂ ਨੇ ਆਪਦਾ ਅੱਡ ਝੰਡਾ ਚੱਕਿਆ ਹੋਇਆ। ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਆ, ਉਹ ਬਿਲਕੁਲ ਹੀ ਅਲੱਗ ਆ, ਉਹ ਕਿਸੇ ਪਾਰਟੀ ਨਾਲ ਚਲੋ ਕੋਈ ਪੰਜ ਦਸ ਪਰਸੈਂਟ ਉਹਨਾਂ ਦਾ ਮੋਹ ਪਿਆਰ ਆ, ਉਹ ਆਪਦਾ ਅਲੱਗ ਚੱਲ ਰਹੇ ਆ। ਕਿਉਂਕਿ ਕਿਸ ਦੇਖੋ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੋਣਾ ਬਹੁਤ ਜ਼ਰੂਰੀ ਹੈ। ਉਹ ਭਾਵੇਂ
ਕਾਂਗਰਸੀ ਆਗੂ ਇਹ ਗੱਲ ਕਹਿ ਰਿਹਾ ਕਿ ਅਕਾਲੀ ਦਲ ਦੀ ਸਰਕਾਰ ਹੋਣਾ ਜ਼ਰੂਰੀ ਹੈ।
ਕਾਂਗਰਸ ਕਾਂਗਰਸ ਇੱਕ ਦਿੱਲੀ ਦੀ ਪਾਰਟੀ ਹੈ, ਜਿਹੜੀ ਅਕਾਲੀ ਦਲ ਹੈ ਉਹ ਸਾਡੇ ਪੰਜਾਬ ਦੀ ਸਾਡੀ ਆਪਦੀ ਇੱਕ ਪਾਰਟੀ ਹੈ। ਕਿਉਂਕਿ ਅਕਾਲੀ ਦਲ ਦੀ ਸਰਕਾਰ ਹੋਣਾ, ਅਕਾਲੀ ਦਲ ਦੀ ਪਾਰਟੀ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਚਲੋ ਸਰਕਾਰ ਤਾਂ ਲੋਕਾਂ ਨੇ ਲੈ ਕੇ ਆਉਣੀ ਹੈ, ਜੋ ਉਹਨਾਂ ਨੂੰ ਵੋਟਾਂ ਪੈਣਗੀਆਂ। ਉਹ ਅਕਾਲੀ ਦਲ ਚਾਹੇ ਆ ਜੇ ਇਹਨਾਂ ਦੀ ਆਪਣਾ ਕੀ ਨਾਮ ਆ ਮਨਪ੍ਰੀਤ ਸਿੰਘ ਇਆਲੀ ਜਿਹੜੇ ਇਹ ਕਰ ਰਹੇ ਆ, ਚਾਹੇ ਆ ਜੇ ਇਹਨਾਂ ਦੀ ਅੰਮ੍ਰਿਤਪਾਲ ਸਿੰਘ ਹੋਣਾ ਦੀ, ਚਾਹੇ ਜੇ ਸੁਖਬੀਰ ਬਾਦਲ ਦੀ ਪਾਰਟੀ ਸਾਰਾ ਪ੍ਰਧਾਨ ਬਦਲਦੀ ਸਭ ਕੁਝ ਕਰਦੀ ਹੈ, ਚਾਹੇ ਇਹਨਾਂ ਦੀ।
ਬਾਈ ਜੀ, ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਕੁਝ ਲੋਕ ਜਿਹੜੇ ਨੇ ਮਾੜੇ ਨੇ। ਠੀਕ ਆ, ਸਾਰੀ ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਕੁਝ ਲੋਕ ਚੰਗੇ ਹੁੰਦੇ ਨੇ, ਕੁਝ ਲੋਕ ਮਾੜੇ, ਸਾਰੀਆਂ ਪਾਰਟੀਆਂ ਦੇ ਵਿੱਚ ਹੁੰਦੇ ਨੇ।
ਸਾਰੀਆਂ ਪਾਰਟੀਆਂ 'ਚ ਹੀ ਹੁੰਦੇ ਆ।
ਲੁਧਿਆਣਾ ਇਲੈਕਸ਼ਨ ਦੇ ਵਿੱਚ ਵੀ ਪਹਿਲਾਂ ਜੇਕਰ ਮੈਂ ਗੱਲ ਕਰਾਂ, ਸਮੇਂ-ਸਮੇਂ ਤੇ ਆਪਸੀ ਫੁੱਟ ਜਿਹੜੀ ਉਹ ਨਿਕਲ ਕੇ ਸਾਹਮਣੇ ਆਉਂਦੀ ਰਹੀ ਆ। ਲੋਕ ਕਹਿੰਦੇ ਕਿ ਕਾਂਗਰਸ ਦੇ ਵਿੱਚ ਤਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਦੀ ਆਪਸੀ ਲੜਾਈ ਨਹੀਂ ਮਾਰ ਲਿਆ। ਵੜਿੰਗ ਸਾਹਿਬ ਕਹਿੰਦੇ ਨੇ ਕਿ ਮੈਨੂੰ ਸੀਐਮ ਫੇਸ ਬਣਾ ਦਿਓ, ਬਾਜਵਾ ਸਾਹਿਬ ਕਹਿੰਦੇ ਨੇ ਕਿ ਮੈਨੂੰ ਬਣਾ ਦਿਓ, bharat bhushan ashu ਦਾ ਨਾਮ ਤੁਸੀਂ ਨੇ ਸਾਹਮਣੇ ਰੱਖ ਦਿੱਤਾ।
ਨਹੀਂ, ਹੁਣ
ਚੰਨੀ ਸਾਹਿਬ ਦਾ ਇਹ ਸਮਰਥਕ ਕਹਿੰਦੇ ਨੇ ਕਿ ਤਿੰਨ ਮਹੀਨੇ ਦਾ ਕਾਰਜਕਾਲ ਚੰਨੀ ਸਾਹਿਬ ਦਾ ਬਾਕਮਾਲ ਸੀਗਾ, ਇੰਨੇ ਸੀਐਮ ਫੇਸ ਲੈ ਕੇ ਜੀ ਫਿਰ ਲੋਕ ਮੁੱਦਿਆਂ ਦੀ ਗੱਲ ਤਾਂ ਇਸ ਦਾ ਮਤਲਬ ਇਸ ਕੁਰਸੀ ਦੀ ਲਾਲਚ ਦੇ ਵਿੱਚ ਪਿੱਛੇ ਰਹਿ ਜਾਏਗੀ।
ਪਿਛਲੀ ਵਾਰ ਬਹੁਤ ਵੱਡਾ ਨੁਕਸਾਨ ਹੋਇਆ ਇਸੇ ਦੇ ਕਾਰਨ ਹੀ। ਬਿਲਕੁਲ ਚੰਨੀ ਸਾਹਿਬ ਨੇ ਜਿਹੜਾ ਤਿੰਨ ਮਹੀਨੇ ਆਪਦਾ ਸਰਕਾਰ ਚਲਾਈ ਹੈ, ਬਹੁਤ ਸੋਹਣੀ ਚਲਾਈ ਹੈ। ਚਲੋ ਇੱਕ ਦੋ ਕਾਰਨ ਹੋਏ ਆ ਜਿਹੜੇ ਜਿਨ੍ਹਾਂ ਦੇ ਕਾਰਨ ਨੁਕਸਾਨ ਵੀ ਹੋਇਆ, ਚਾਹੇ ਇਹਨਾਂ ਦੇ ਭਤੀਜੇ ਵਾਲਾ ਸੀ ਜਾਂ ਹੋਰ ਸੀ। ਬਾਕੀ ਜੇ ਆਪਾਂ ਗੱਲ ਕਰੀਏ ਵੜਿੰਗ ਸਾਹਿਬ, ਉਹਨਾਂ ਨੇ ਹੱਥ ਖੜੇ ਕਰਤੇ ਆ। ਵੜਿੰਗ ਸਾਹਿਬ ਨੇ ਕਹਿਤਾ ਵੀ ਭਾਈ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਆ।
ਕੈਮਰੇ ਦੇ ਸਾਹਮਣੇ ਲੀਡਰ ਕਹਿੰਦੇ ਵੈਸੇ ਬਹੁਤ ਝੂਠ ਬੋਲ ਦਿੰਦੇ ਹੁੰਦੇ ਨੇ, ਕੈਮਰੇ ਦੇ ਪਿੱਛੇ ਵੜਿੰਗ ਸਾਹਿਬ ਇੱਕ ਪ੍ਰਧਾਨ ਨੇ ਇੱਕ ਛੋਟੇ ਲੈਵਲ ਤੋਂ ਉੱਠ ਕੇ ਰਾਜਾ ਵੜਿੰਗ ਜਿਹੜੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੱਕ ਦਾ ਸਫ਼ਰ ਤੈਅ ਕੀਤਾ, ਤਾਂ ਇਸ ਤੋਂ ਵੀ ਅੱਗੇ ਤਾਂ ਜਾਣਾ ਚਾਹੁੰਦੇ ਹੋਣਗੇ ਨਾ ਵੜਿੰਗ ਸਾਹਿਬ ਵੀ।
ਨਹੀਂ, ਬਿਲਕੁਲ, ਕਿਉਂਕਿ ਦੇਖੋ ਕੁਝ ਗੱਲਾਂ 'ਚ ਨਾ ਜਿਹੜਾ ਜਿਵੇਂ ਕਹਿੰਦੇ ਪ੍ਰਧਾਨ ਜਿਹੜਾ ਪਾਰਟੀ ਦਾ ਹੁੰਦਾ ਨਾ, ਉਹ ਹੁੰਦਾ ਤੁਹਾਡੇ ਪਰਿਵਾਰ ਦਾ ਮੁੱਖ ਮੈਂਬਰ ਜਿਹੜਾ ਸਾਰੇ ਪਰਿਵਾਰ ਨੂੰ ਚਲਾਉਂਦਾ।
ਹੂੰ ਜੀ
ਜਿਵੇਂ ਪਹਿਲਾਂ ਜਾਖੜ ਸਾਹਿਬ ਸੀਗੇ, ਹੁਣ ਰਾਜਾ ਵੜਿੰਗ ਆ। ਇਹਨਾਂ ਦਾ ਕੰਮ ਇਹ ਹੈ ਵੀ ਇਹਨਾਂ ਨੇ ਸਾਰੀ ਇਸ ਗਠਬੰਧਨ ਨੂੰ ਚਲਾਉਣਾ ਹੈ, ਸਾਰੀ ਪਾਰਟੀ ਨੂੰ ਇਕੱਠੇ ਕਰਕੇ ਚਲਾਉਣਾ ਇਹਨਾਂ ਦਾ ਕੰਮ ਹੈ। ਇਸ ਕਰਕੇ ਉਹਨਾਂ ਨੇ ਕਹਿਤਾ ਇਹ 'ਚ ਝੂਠ ਜਾਂ ਸੱਚ ਵਾਲੀ ਗੱਲ ਨਹੀਂ ਹੈ। ਵੜਿੰਗ ਸਾਹਿਬ ਸੱਚੀਓ ਹੀ ਮੰਨ ਲਓ ਕੋਈ ਵੜਿੰਗ ਸਾਹਿਬ ਕਿਹੜਾ ਕੋਈ ਬੁੱਢੇ ਹੋ ਗਏ ਜਾਂ ਕੋਈ ਬਿਆਸੀ ਸਾਲ ਉਮਰ ਹੋ ਗਈ ਜਾਂ ਬਾਨਵੇਂ ਸਾਲ ਉਮਰ ਹੋ ਗਈ ਹੈ, ਹਜੇ ਤਾਂ ਜਵਾਨ ਹੈ, ਹਜੇ ਤਾਂ ਕੋਈ ਚੱਕਰ ਨਹੀਂ, ਪੰਜ ਸਾਲ ਸਹੀ ਦਸ ਸਾਲ ਹੋਰ ਸਹੀ, ਉਹ ਆਪਦਾ ਫਿਰ ਵੀ ਰੱਖ ਸਕਦੇ ਆ। ਪਰ ਜਿਹੜੀ ਗੱਲ ਆਸ਼ੂ ਵਾਲੀ ਵੀ ਹੈ, ਬਿਲਕੁਲ ਉਹ ਆਸ਼ੂ ਹਿੰਦੂ ਚਿਹਰਾ, ਕਿਉਂਕਿ ਪਾਰਟੀ ਦਾ ਇਹ ਨਹੀਂ ਨਾ ਪਤਾ ਵੀ ਹਿੰਦੂ ਚਿਹਰਾ ਅੱਗੇ ਰੱਖਣਾ ਹੈ, ਸਿੱਖ ਚਿਹਰਾ ਰੱਖਣਾ। ਠੀਕ ਹੈ, ਪੰਜਾਬ 'ਚ ਇਲੈਕਸ਼ਨ ਲੜਨ ਦੇ ਲਈ ਪੱਗ ਵਾਲਾ ਚਿਹਰਾ ਹਰ ਇੱਕ ਪਾਰਟੀ ਰੱਖਦੀ ਹੈ, ਕਿਉਂਕਿ ਸਿੱਖ ਨੂੰ ਤਾਂ ਬਾਹਲੀ ਮਹੱਤਤਾ ਨਹੀਂ ਦਿੰਦੀਆਂ ਕੋਈ ਵੀ ਦਿੱਲੀ ਦੀ ਪਾਰਟੀ, ਪਰ ਇਹਨਾਂ ਨੂੰ ਪੱਗ ਵਾਲਾ ਚਿਹਰਾ ਚਾਹੀਦਾ ਹੁੰਦਾ। ਉਹ ਇਹਨਾਂ ਕੋਲੇ ਕਾਂਗਰਸ ਕੋਲੇ ਚੰਨੀ ਸਾਹਿਬ ਹੈਗੇ ਆ, ਸਿੱਧੂ ਸਾਹਿਬ ਇੱਕ ਵਾਰੀ ਵੈਸੇ ਆਪਦੇ ਪਰਿਵਾਰ 'ਚ ਜਾਂ ਹੋਰ ਕੰਮਾਂ ਕਾਰਾਂ 'ਚ ਬਿਜ਼ੀ ਆ। ਬਾਕੀ ਜਿਹੜੇ ਰਾਣਾ ਗੁਰਜੀਤ ਜੀ ਨੇ ਵੀ ਇੱਥੇ ਡੇਲੀ ਪੋਸਟ ਤੇ ਇੱਕ ਬਿਆਨ ਦਿੱਤਾ ਸੀ, ਉਹ ਕਹਿੰਦੇ ਵੀ ਮੈਂ ਵੀ ਦਾਅਵੇਦਾਰ ਹਾਂ, ਮੈਂ ਕਿਉਂ ਨਹੀਂ ਦਾਅਵੇਦਾਰ, ਮੈਂ ਕਿਉਂ ਨਹੀਂ ਹੋ ਸਕਦਾ।
ਹੂੰ ਹੂੰ
ਉਦੋਂ ਬਾਅਦ 'ਚ ਹੋਰ ਖਹਿਰਾ ਸਾਹਿਬ ਆ, ਉਹ ਚਲੋ ਕਿਸਾਨ ਵਿੰਗ ਤੋਂ ਉਹਨਾਂ ਨੂੰ ਲਾ ਕੇ ਉਹ ਵੀ ਬਹੁਤ ਵਧੀਆ ਆਪਦਾ ਕੰਮ ਕਰ ਰਹੇ ਆ। ਸੋ ਗੱਲ ਇਹ ਆ ਵੀ
ਆਪਸੀ ਫੁੱਟ ਦਾ ਅਸਲ ਜ਼ਿੰਮੇਵਾਰ ਕੌਣ ਆ ਕਾਂਗਰਸ ਦੇ ਵਿੱਚ? ਹੁਣ ਮੈਂ ਇਸ ਵੀਡੀਓ ਦੀ ਸਮਾਪਤੀ ਵੱਲ ਜਾਊਂਗਾ।
ਆਪਸੀ ਫੁੱਟ ਦਾ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਖੁੱਲ੍ਹ ਬਾਹਲੀ ਦੇ ਦਿੰਦੇ ਆ,
ਕਿਉਂਕਿ ਲੁਧਿਆਣਾ ਇਲੈਕਸ਼ਨ ਹਾਰ ਗਏ ਨੇ, ਉਸ ਦੀਆਂ ਕਾਰਨ ਜਿਹੜੇ ਨੇ ਆਪਸੀ ਫੁੱਟ ਨੂੰ ਕਿਹਾ ਜਾ ਰਿਹਾ। ਦੋ ਹਜ਼ਾਰ ਬਾਈ ਦਾ ਤੁਸੀਂ ਨੇ ਕਹਿ ਦਿੱਤਾ ਕੁਝ ਗਲਤੀਆਂ ਹੋਈਆਂ ਨੇ, ਬੇਸ਼ੱਕ ਚੰਨੀ ਸਾਹਿਬ ਦਾ ਇੱਕ ਚੰਗਾ ਗ੍ਰਾਫ ਜਿਹੜਾ ਪਿੱਛੇ ਖੜਾ ਸੀ, ਪਰ ਆਪਸੀ ਕਲੇਸ਼ ਜਿਹੜਾ ਹੋਣਾ ਉਹ ਕਿਤੇ ਨਾ ਕਿਤੇ ਵਰਕਰ ਦੇ ਵਿੱਚ ਨਿਰਾਸ਼ਾ ਲੈ ਕੇ ਆਇਆ, ਜਿਸ ਦਾ ਫਾਇਦਾ
ਬਿਲਕੁਲ, ਕਿਉਂਕਿ ਦੋ ਹਜ਼ਾਰ ਦੋ ਹਜ਼ਾਰ ਬਾਈ ਵਾਲੇ ਇਲੈਕਸ਼ਨ 'ਚ ਨਾ ਜੱਟਾਂ ਦੀ ਵੋਟ ਬਹੁਤ ਘੱਟ ਪਈ ਹੈ ਕਾਂਗਰਸ ਨੂੰ।
ਹੂੰ
ਇਹ ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ ਜਾਂ ਹੋਰ। ਦੋ ਹਜ਼ਾਰ ਬਾਈ ਇਲੈਕਸ਼ਨ ਦੇ ਵਿੱਚ ਕਿਉਂਕਿ ਸਿੱਧੂ ਦਾ ਗ੍ਰਾਫ ਹੀ ਇਹ ਸੀ, ਸਿੱਧੂ ਕੋਲੇ ਨੱਬੇ ਪਰਸੈਂਟ ਵੋਟ ਸੀ ਜੱਟ ਬਰਾਦਰੀ ਦੀ, ਮਾਫ ਕਰਨਾ ਇਹ ਸੱਚਾਈ ਹੈ। ਹਰ ਇੱਕ ਪਿੰਡ ਦਾ ਕੋਈ, ਚਾਹੇ ਬਠਿੰਡੇ ਤੋਂ ਮੁਕਤਸਰ ਤੋਂ ਲੈ ਕੇ ਆਓ ਗੜ੍ਹਸ਼ੰਕਰ ਤੱਕ, ਚਾਹੇ ਤੁਸੀਂ ਇੱਥੋਂ ਮੋਹਾਲੀ ਤੋਂ ਲੈ ਕੇ ਚਾਹੇ ਆਓ ਸਾਡੇ ਜਲਾਲਾਬਾਦ ਤੱਕ, ਜਿੰਨੇ ਜੱਟ ਬੰਦੇ ਹਰੇਕ ਹਰ ਬੰਦਾ ਇਹ ਆਂਹਦਾ ਸੀ ਵੀ ਅਸੀਂ ਯਾਰ ਸਿੱਧੂ ਨੂੰ ਵੋਟ ਪਾਵਾਂਗੇ।
ਹੂੰ
ਕਿਉਂਕਿ ਉਦੋਂ ਨਾ ਅਸਲ ਦੇ ਵਿੱਚ ਜਦੋਂ ਕੋਈ ਚੀਜ਼ਾਂ ਬਰਾਦਰੀ ਵੱਲ ਵੱਧ ਜਾਂਦੀਆਂ ਉਦੋਂ ਨੁਕਸਾਨ ਹੁੰਦਾ ਹੀ ਹੁੰਦਾ, ਕਿਉਂਕਿ ਉਦੋਂ ਜਿਹੜਾ ਆਪਣਾ ਐਸੀ ਭਾਈਚਾਰਾ, ਆਪਣੇ ਭਰਾ ਸਾਰੇ, ਇਹਨਾਂ ਨੇ ਚੰਨੀ ਨੂੰ ਚੱਕ ਲਿਆ ਸੀ ਵੀ ਸਾਡਾ ਆ ਗਿਆ, ਸਾਡਾ ਆ ਗਿਆ, ਸਾਡਾ ਆ ਗਿਆ।
ਹੂੰ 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 ਹੂੰ
ਤੇ ਚਾਹੀਦਾ ਵੀ ਆ ਭਾਈ, ਅਗਲਿਆਂ ਦਾ ਬੰਦਾ ਮੁੱਖ ਮੰਤਰੀ ਬਣ ਬਣਿਆ, ਅਗਲਿਆਂ ਨੂੰ ਚਾਅ ਸੀਗਾ ਵੀ, ਉਸ ਕਾਰਨ ਫਿਰ ਇਹ ਇਹ ਫੈਕਟਰ ਕੰਮ ਕੀਤੇ ਸੀਗੇ। ਮੇਰੇ ਹਿਸਾਬ ਨਾਲ ਕਈ ਗੱਲਾਂ ਹੋਈਆਂ ਜਿਹਦੇ ਨਾਲ ਨੁਕਸਾਨ ਹੋਇਆ, ਪਰ ਜਿਹੜੀ ਫੁੱਟ ਵਾਲੀ ਗੱਲ ਤੁਸੀਂ ਕੀਤੀ ਹੈ ਨਾ ਵੀ ਫੁੱਟ ਫੁੱਟ 'ਚ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਜਿਹੜਾ ਮੌਕੇ ਦਾ ਪਾਰਟੀ ਦਾ ਇੰਚਾਰਜ ਹੁੰਦਾ ਤੇ ਜਾਂ ਜਿਹੜਾ ਪ੍ਰਧਾਨ ਆ, ਉਹਦੇ ਕਾਰਨ ਜਿੰਨਾ ਨੁਕਸਾਨ ਹੁੰਦਾ। ਕਿਉਂਕਿ ਕਈ ਵਾਰ ਇਹ ਹੁੰਦਾ ਵੀ ਕੁਝ ਬੰਦੇ ਇੰਚਾਰਜ ਦੇ ਵੀ ਆਖੇ ਨਹੀਂ ਲੱਗਦੇ, ਪਰ ਕੁਝ ਬੰਦੇ ਇਹ ਹੁੰਦੇ ਆ ਉਹ ਅਹੁਦੇ 'ਚ ਬਹੁਤ ਵੱਡੇ ਹੁੰਦੇ, ਜਿਵੇਂ ਸਾਬਕਾ ਮੰਤਰੀ ਸਰਦਾਰ ਬਲਵੀਰ ਸਿੰਘ ਸਿੱਧੂ ਆ।
ਹੂੰ
ਹੁਣ ਬਲਵੀਰ ਸਿੰਘ ਸਿੱਧੂ ਪੰਜਾਬ ਦੇ ਬੇਸ਼ੱਕ ਮੰਤਰੀ ਤਾਂ ਭਾਵੇਂ ਹੁਣ ਬਣੇ ਆ, ਸਿਹਤ ਮੰਤਰੀ ਬਣ ਕੇ ਹੁਣ ਮਤਲਬ ਸਾਬਕਾ ਹੈ, ਪਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਵੇਲੇ ਐਮਸੀ ਰਹੇ ਆ, ਉਹਨਾਂ ਦੇ ਉਹਨਾਂ ਦੇ
ਉਹਨਾਂ ਦੇ ਟਰਮ ਦੇ ਵਿੱਚ ਬਿਲਕੁਲ ਬਿਲਕੁਲ ਆਪਸੀ ਈਗੋ ਵੀ ਕਿਤੇ ਨਾ ਕਿਤੇ ਮਾਰਦੀ ਹੈ ਬਾਈ ਜੀ ਇੱਥੇ ਤਾਂ ਫਿਰ ਇਹੀ ਕਹਿ ਸਕਦੇ ਹਾਂ।
ਉਹਨਾਂ ਦੀ ਟਰਮ 'ਚ ਐਮਸੀ ਰਹੇ ਆ। ਰਾਜਾ ਵੜਿੰਗ, ਇਹ ਹਰ ਜਗ੍ਹਾ ਇਹ ਇਹ ਦੁਨੀਆਦਾਰੀ ਹੈ। ਹੋਰ ਛੱਡੋ, ਜਲਾਲਾਬਾਦ ਤੋਂ ਬੰਦੀ ਵਾਲੇ ਤੋਂ ਸਾਬਕਾ ਮੰਤਰੀ ਹੈ, ਜੰਗਲਾਤ ਮੰਤਰੀ ਹੰਸਰਾਜ ਜੋਸਨ,
ਹੂੰ
ਉਹਨਾਂ ਦੇ ਕੋਲੇ ਐਜ਼ ਆ ਜਿਵੇਂ ਨੌਜਵਾਨ ਹੁੰਦਾ ਰਾਜਾ ਵੜਿੰਗ, ਉਹਨਾਂ ਕੋਲੇ ਇੱਕ ਯੂਥ ਵਾਲਾ ਆਮ ਪ੍ਰਧਾਨ ਵੀ ਮੇਰੇ ਹਿਸਾਬ ਨਾਲ ਨਹੀਂ ਸੀ ਜਦੋਂ ਉਹਨਾਂ ਦੇ ਥੱਲੇ ਉਹ ਕੰਮ ਕਰਦੇ ਸੀ ਉਦੋਂ ਜੋਸਨ ਸਾਹਿਬ ਦਾ। ਅੱਜ ਜੋਸਨ ਸਾਹਿਬ ਨੂੰ ਐਮਐਲਏ ਦੀ ਟਿਕਟ ਨਹੀਂ ਮਿਲ ਰਹੀ ਤੇ ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਹੈ, ਜਿਹੜਾ ਘੱਟੋ ਘੱਟ ਤੀਹ ਤੋਂ ਪੈਂਤੀ ਟਿਕਟਾਂ ਦੇਣ ਦਾ ਦਾਅਵਾ ਰੱਖਦਾ। ਉਹ ਫਿਰ ਆਪਸੀ ਜਿਹੜੀਆਂ ਇਹ ਈਗੋ ਹੁੰਦੀ ਆ ਜਾਂ ਜਿਹੜਾ ਵੱਡਾਪਣ ਹੁੰਦਾ ਜਿਹੜਾ ਜਾਂ ਛੋਟਾਪਣ ਹੁੰਦਾ, ਉਹ ਚੀਜ਼ਾਂ ਬਹੁਤ ਵੱਡਾ ਨੁਕਸਾਨ ਕਰਦੀਆਂ। ਰਾਣਾ ਗੁਰਜੀਤ ਰਾਣਾ ਗੁਰਜੀਤ ਜੀ ਹੈ, ਹੁਣ ਜਿਵੇਂ ਉਹ ਦੂਜੇ ਪਾਸੇ ਉਹਨਾਂ ਨੇ ਆਡੀ ਟੋਲੀ ਚੱਕੀ ਵੀ ਆ ਸੁਖਜਿੰਦਰ ਰੰਧਾਵੇ ਉਹਨਾਂ ਨੇ, ਇਲੈਕਸ਼ਨ ਮੈਨੂੰ ਲੱਗਦਾ ਉਹ ਐਤਕੀ ਹਾਰ ਗਏ ਆ ਉਹ, ਪਰ ਉਹਨਾਂ ਦਾ ਇੱਕੋ ਹੀ ਜ਼ੋਰ ਆ ਵੀ ਆਪਦੇ ਆਪਦੇ ਵਾਲੇ ਪਾਸੇ, ਕਿਉਂਕਿ
ਹੂੰ ਆਪਦਾ ਕੁਨਬਾ ਮਜ਼ਬੂਤ ਕਰਨਾ ਚਾਹੁੰਦੇ।
ਆਪਦਾ ਮਜ਼ਬੂਤ, ਹੁਣ ਆਪਦੇ ਮਜ਼ਬੂਤ ਕਰਦੇ ਆ। ਮੈਨੂੰ ਲੱਗਦਾ ਇਹ ਵੀ ਗੱਲ ਆ ਵੀ ਸੁਖਜਿੰਦਰ ਰੰਧਾਵੇ ਹੁਣੀ ਜੇ ਆਪਦੇ ਉਧਰ ਹੀ ਹਲਕਿਆਂ 'ਚ ਜਾਂ ਕਿਉਂਕਿ ਜੇ ਲੱਗੇ ਰਹੇ ਤੇ ਮੈਨੂੰ ਲੱਗਦਾ ਪਾਰਟੀ ਦਾ ਨੁਕਸਾਨ ਬਹੁਤ ਵੱਡਾ ਹੋਊਗਾ।
ਬਿਲਕੁਲ ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਲੁਧਿਆਣਾ ਇਲੈਕਸ਼ਨ ਦੇ ਵਿੱਚ, ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਬੇਸ਼ੱਕ ਕਾਂਗਰਸ ਹਾਰ ਗਈ ਆ। ਕਾਂਗਰਸ ਹੁਣ ਇਸ ਹਾਰ ਦੇ ਉੱਪਰ ਮੰਥਨ ਤਾਂ ਕਰੇਗੀ, ਪਰ ਮੰਥਨ ਹਾਰ ਦੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਕਾਂਗਰਸ ਦੀ ਆਪਸੀ ਫੁੱਟ ਹੋ ਸਕਦੀ ਆ, ਕਿਉਂਕਿ ਕਾਂਗਰਸ ਦੇ ਵੱਡੇ ਦਿੱਗਜ ਆਗੂ ਜਿਹੜੇ ਨੇ ਆਪਣੇ ਆਪਣੇ ਰਸਤਿਆਂ ਦੇ ਉੱਪਰ ਹੋ ਤੁਰੇ ਨੇ। ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਕਈ ਚਿਹਰੇ ਹੋਣਾ, ਕਈਆਂ ਦਾ ਆਪਣੇ ਮੂੰਹੋਂ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਬਣਾ ਦੇਣਾ ਕਿਤੇ ਨਾ ਕਿਤੇ ਕਾਂਗਰਸ ਦੇ ਲਗਾਤਾਰ ਇਲੈਕਸ਼ਨ ਹਾਰਨ ਦਾ ਕਾਰਨ ਆ। ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਕਹੇਗੀ, ਇਹ ਤਾਂ ਖੈਰ ਸਮਾਂ ਆਉਣ ਤੇ ਪਤਾ ਲੱਗੇਗਾ, ਪਰ ਹਾਲ ਦੀ ਘੜੀ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ।